ਮੇਰਾ ਕੰਮ ਉੱਥੇ ਸੱਪਾਂ ਤੇ ਸੀ, ਸੱਪਾਂ ਤੇ ਤੇ ਸ਼ੇਰਾਂ, ਸੱਪਾਂ ਤੇ।
ਸੱਪਾਂ ਤੇ ਕੰਮ?
ਤੇ ਫਿਰ ਉਹਦੇ ਲਈ ਨਾ ਸੱਪਾਂ ਤੇ ਵੀ ਬਾਅਦ 'ਚ ਸ਼ੇਰਾਂ ਤੇ ਕੰਮ ਹੋਣ ਲੱਗ ਗਿਆ। ਤੇ ਹੇਮਕੁੰਟ ਸਾਹਿਬ ਮੇਰੇ ਸਟੱਡੀ ਏਰੀਆ ਦੇ ਵਿੱਚ ਸੀਗਾ, ਮੈਂ ਆਪਣੇ MSc ਦੇ ਪ੍ਰੋਜੈਕਟ ਦੇ ਵਿੱਚ ਸੀ।
ਉੱਥੇ ਸੱਪ ਸੁੱਪ ਹੁੰਦੇ ਗਾ?
ਹਾਂਜੀ, ਵੈਲੀ ਆਫ ਫਲਾਵਰ 'ਚ ਇੱਕ ਵਾਰੀ ਰਿਪੋਰਟ ਹੋਏ ਸੱਪ ਦੋ ਤਿੰਨ ਵਾਰੀ, ਤੇ ਉਹ ਹਾਈ ਐਲਟੀਟਿਊਡ ਸੀਗਾ, ਤੇ ਉਹ ਰਿਪੋਰਟ ਨੂੰ ਫਿਰ ਕਨਫਰਮ ਕਰਨ ਲਈ ਸਾਨੂੰ ਉੱਪਰ ਭੇਜਦੇ ਸੀਗੇ ਕਿ ਜਾ ਕੇ ਆਓ, ਦੇਖੋ ਸੱਪ ਕਿਹੜਾ, ਕਿਹੜੀ ਸਪੀਸ਼ੀ। ਉੱਥੇ ਹਿਮਾਲਯਨ ਪਿਟ ਵਾਈਪਰ ਮਿਲਦਾ, ਉਹ ਰਿਪੋਰਟਡ ਨਹੀਂ ਸੀ ਪਹਿਲਾਂ, ਤੇ ਉਹ ਸਾਨੂੰ ਉੱਪਰ ਉਸ ਉਚਾਈ ਤੇ ਵੈਲੀ ਆਫ ਫਲਾਵਰ ਦੇ ਵਿੱਚ ਮਿਲਿਆ। ਤੇ ਜਦੋਂ ਤੁਸੀਂ ਸਵਾਲ ਪੁੱਛਿਆ ਸੀਗਾ ਕਿ ਉਹ ਕਿਵੇਂ ਦਾ ਹੁੰਦਾ, ਯਾਤਰਾ ਦੇ ਵਿੱਚ ਤਾਂ ਉੱਥੇ ਬਹੁਤ ਤਰ੍ਹਾਂ ਦੇ ਰੰਗ ਬਰੰਗੇ ਲੋਕ ਤੁਰੇ ਨੇ ਤੇ ਘੋੜੇ ਚੱਲ ਰਹੇ ਆ, ਉਹ ਮਤਲਬ ਕਾਠੀ ਪਾਏ ਹੋਏ ਖੱਚਰਾਂ ਦੀ ਆਵਾਜ਼ ਚੱਲ ਰਹੀ ਆ, ਲੋਕ ਚੱਲ ਰਹੇ ਨੇ ਤੇ ਕੀਰਤਨ ਲੱਗੇ ਹੋਏ ਨੇ, ਲੋਕ ਮੋਬਾਈਲਾਂ ਤੇ ਕਈ ਮਿਊਜ਼ਿਕ ਚਲਾਉਂਦੇ, ਮਤਲਬ ਚਹਿਲ ਪਹਿਲ।
ਰੰਗ ਬਰੰਗੇ ਲੋਕ ਹੁੰਦੇ। ਚਹਿਲ ਪਹਿਲ।
ਜਦੋਂ ਯਾਤਰਾ ਨਹੀਂ ਹੁੰਦੀ ਉਦੋਂ ਉਹ ਜੰਗਲ ਹੋ ਜਾਂਦਾ, ਤੁਸੀਂ ਜੰਗਲੀ ਜਾਨਵਰ ਆਪਦੇ ਕੋਲੇ ਤੁਰੇ ਫਿਰਦੇ ਦੇਖਦੇ ਹੋ।
ਅੱਛਾ।
ਰੇਅਰੈਸਟ ਜਾਨਵਰ ਹੁੰਦੇ ਨੇ। ਐਗਜ਼ਾਮਪਲ ਦੇ ਤੌਰ ਤੇ ਨਾ, ਜਦੋਂ ਅਸੀਂ ਜਾਂਦੇ ਹੁੰਦੇ ਸੀਗੇ ਕਈ ਵਾਰੀ ਨਾ ਉੱਥੇ ਖੱਚਰ ਵੀ ਨਹੀਂ ਮਿਲਦੇ। ਤੁਸੀਂ ਸਾਰਾ ਸਮਾਨ ਆਪਦੇ ਸਿਰ ਤੇ ਜਾਂ ਆਪਦੇ ਪਿੱਠ ਤੇ ਲੈ ਕੇ ਆਉਣਾ ਹੁੰਦਾ, ਤੇ 30 30 35 35 ਕਿਲੋ ਦਾ ਰਕਸੈਕ ਹੁੰਦਾ ਭਾਰ, ਉਹ ਅਸੀਂ ਦੋ ਤਿੰਨ ਜਣੇ ਇਕੱਠੇ ਕਰਕੇ ਲੈ ਜਾਂਦੇ ਸੀਗੇ। ਤੇ ਉੱਪਰ ਗੁਰਦੁਆਰਾ ਸਾਹਿਬ ਖੁੱਲ੍ਹਾ ਹੁੰਦਾ ਸੀ ਗੋਬਿੰਦ ਧਾਮ, ਤੇ ਜਦੋਂ ਉੱਥੇ ਤੱਕ ਜਾਣਾ ਤੇ ਕਈ ਵਾਰ ਹਨੇਰਾ ਹੋ ਜਾਂਦਾ ਸੀ, ਕਿਉਂਕਿ ਰੁਕਦੇ ਰੁਕਾਉਂਦੇ ਜਾਣਾ, ਫੋਟੋਆਂ ਖਿੱਚਦੇ ਜਾਣਾ। ਤੇ ਰਾਤ ਨੂੰ ਸਾਨੂੰ ਲੈਪਰਡ ਤੇ ਇੱਕ ਦੋ ਹੋਰ ਜਾਨਵਰ ਹੁੰਦੇ ਨੇ ਜਿਹਨੂੰ ਮਾਰਟਿਨ ਕਹਿੰਦੇ ਨੇ, ਯੈਲੋ ਥਰੋਟਡ ਮਾਰਟਿਨ, ਉਹ ਬਾਂਦਰ ਤੱਕ ਨੂੰ ਮਾਰ ਦਿੰਦਾ, ਛੋਟਾ ਜਿਹਾ ਹੁੰਦਾ।
ਅੱਛਾ।
ਜਿਵੇਂ ਬਿਲਕੁਲ ਛੋਟੇ ਸਾਈਜ਼ ਦਾ ਕੁੱਤਾ ਹੁੰਦਾ ਨਾ, ਉੱਦਾਂ ਦਾ ਹੁੰਦਾ, ਬਹੁਤ ਖਤਰਨਾਕ ਜਾਨਵਰ ਆ ਉਹ ਵੀ, ਦਲੇਰ ਜਾਨਵਰ।
ਛੋਟੇ ਸਾਈਜ਼ ਦਾ।
ਉਹ ਦੇਖਣਾ, ਚਿੜੀਆਂ, ਪੰਛੀ ਆਮ ਗੱਲ, ਸੱਪਾਂ ਦੀਆਂ ਪ੍ਰਜਾਤੀਆਂ ਉੱਥੇ ਅਜਗਰ ਤੇ ਹੋਰ ਸਰਾਲਾਂ ਵਗੈਰਾ ਉੱਥੇ ਆਮ ਮਿਲਦੀਆਂ ਸੀਗੀਆਂ। ਤੇ ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਚਹਿਲ ਪਹਿਲ ਹੁੰਦੀ ਆ ਤੇ ਹਾਂ, ਔਰ ਅਕਤੂਬਰ ਮਹੀਨੇ ਦੇ ਵਿੱਚ, ਯਾਨੀ ਕਿ ਸਤੰਬਰ ਤੋਂ ਬਾਅਦ ਯਾਤਰਾ ਬੰਦ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਉੱਥੇ ਜਾਨਵਰ ਦਿਖਦੇ ਆ।
ਸਵੇਰੇ ਚਹਿਲ ਪਹਿਲ ਹੁੰਦੀ ਹੈ।
ਕਈ ਵਾਰ ਐਂ ਵੀ ਹੁੰਦਾ ਜੇ ਹਨੇਰਾ ਬਹੁਤਾ ਹੋ ਜਾਵੇ ਤਾਂ ਤੁਸੀਂ ਰਸਤਾ ਵੀ ਭਟਕ ਜਾਂਦੇ ਹੋ। ਸੋ ਪਰ ਜਦੋਂ ਬਰਸਾਤ ਹੁੰਦੀ, ਉਹ ਜਦੋਂ ਬਰਫ਼ਬਾਰੀ ਹੁੰਦੀ ਹੈ, ਉਦੋਂ ਉਹ ਜਗ੍ਹਾ ਹੋਰ ਰਮਣੀਕ ਹੋ ਜਾਂਦੀ ਹੈ। ਉਦੋਂ ਤੁਹਾਨੂੰ ਲੱਭ ਲੱਭ ਕੇ ਰਸਤਾ ਜਾਣਾ ਪੈਂਦਾ, ਬਰਫ਼ ਬਹੁਤ ਜ਼ਿਆਦਾ ਪੈਂਦੀ ਆ। 2013 ਦੇ ਵਿੱਚ ਸ਼ਾਇਦ ਸਾਨੂੰ ਉਦੋਂ ਬੁਲਾਇਆ ਗਿਆ, ਜਦੋਂ ਉੱਥੇ ਜਦੋਂ ਉੱਪਰ ਦਰਬਾਰ ਸਾਹਿਬ ਜਿਹੜਾ ਉੱਪਰ ਹੇਮਕੁੰਟ ਸਾਹਿਬ ਦਾ, ਉੱਥੇ ਉਹਨਾਂ ਨੇ ਜਦੋਂ ਗਈ ਫੌਜ ਤੇ ਉੱਥੇ ਭਾਲੂ ਆਪਣੇ ਬੱਚਿਆਂ ਸਮੇਤ ਅੰਦਰ ਬੇਸਮੈਂਟ 'ਚ ਵੜਿਆ ਹੋਇਆ ਸੀਗਾ। ਇਹਦੇ ਦਰਬਾਰ ਆ, ਉਹਦੇ ਬਿਲਕੁਲ ਨੀਚੇ ਬੇਸਮੈਂਟ ਆ।
ਹੇਮਕੁੰਟ ਸਾਹਿਬ ਜਿੱਥੇ ਦਰਬਾਰ ਹੈ ਉਹਦੇ ਬਿਲਕੁਲ ਨੀਚੇ ਬੇਸਮੈਂਟ ਤੇ,
ਹਾਂ, ਬੇਸਮੈਂਟ ਦੇ ਵਿੱਚ ਜਿੱਥੇ ਕੁਆਟਰ ਬਣੇ ਹੋਏ ਨੇ, ਜਿੱਥੇ ਰਹਿੰਦੇ
ਜਿੱਥੇ ਕੁਆਟਰ, ਕਿਉਂਕਿ ਥੋੜ੍ਹਾ ਜਿਹਾ ਆਪਾਂ ਪੌੜੀਆਂ ਚੜ੍ਹਦੇ ਹਾਂ, ਫਿਰ ਜਾਂਦੇ ਆ ਮੱਥਾ ਟੇਕਦੇ ਆ, ਥੋੜ੍ਹਾ ਜਿਹਾ ਉਹ ਉੱਪਰ ਹੈ।
ਉੱਪਰ। ਹਾਂਜੀ, ਉੱਪਰ ਹੈ, ਸੈਕਿੰਡ ਫਸਟ ਫਲੋਰ ਲਾ ਲਓ, ਜਿਹੜਾ ਥੱਲੇ ਬੇਸਮੈਂਟ ਆ ਨਾ, ਉਹਦੇ ਵਿੱਚ ਭਾਲੂ ਵੜਿਆ ਹੋਇਆ ਸੀਗਾ, ਉੱਥੇ ਬੱਚੇ ਦਿੱਤੇ ਉਹਨੇ, ਉੱਥੇ ਰਿਹਾ।
ਹਾਂ, ਫਸਟ ਫਲੋਰ। ਹੂੰ ਹੂੰ ਹੂੰ
ਤੇ ਉਦੋਂ ਫਿਰ ਸਾਨੂੰ ਇੱਕ ਵਾਰੀ ਬੁਲਾਇਆ ਗਿਆ ਉੱਥੇ ਕਿ ਆਓ ਇਹਨੂੰ ਇੰਟਰਵੀਨ ਕਰਨਾ। ਤੇ ਉਦੋਂ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਮ ਕਰਦੇ ਸੀ, ਤੇ ਅਸੀਂ ਫਿਰ ਉੱਥੇ ਗਏ। ਸਾਡੇ ਜਾਣ ਤੋਂ ਪਹਿਲਾਂ ਉਹ ਭਾਲੂ ਨਿਕਲ ਚੁੱਕਿਆ ਸੀ ਉੱਥੋਂ।
ਨਿਕਲ ਚੁੱਕਾ ਹੈ।
ਤੋ ਮਤਲਬ ਉਹ ਇੱਕ ਜਗ੍ਹਾ ਐਸੀ ਹੈ ਜਿਹੜੀ ਜਦੋਂ ਲੋਕ ਐਬਸੈਂਟ ਕਰਦੇ ਉੱਥੋਂ ਦੀ, ਫਿਰ ਉਹ ਵਾਈਲਡ ਹੋ ਜਾਂਦੀ ਸੀਗੀ, ਤੇ ਲੋਕ ਆਉਣ ਤੋਂ ਬਾਅਦ ਉਹ ਇੱਕ ਛੋਟੇ ਮੋਟੇ ਸ਼ਹਿਰ ਵਾਂਗੂ ਲੱਗਦਾ।
ਤੁਸੀਂ ਕਹਿੰਦੇ ਆ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਪਿਛਲੇ ਜਨਮ ਦੇ ਵਿੱਚ ਉਹਨਾਂ ਨੇ ਆਪਣਾ ਤਪ, ਉਹਨਾਂ ਦਾ ਤਪ ਸਥਾਨ ਸੀ।
ਹੂੰ
ਤੁਸੀਂ ਉਹ ਜਗ੍ਹਾ ਨੂੰ ਉੱਦਾਂ ਸ਼ਾਂਤਮਈ ਦੇਖਿਆ ਹੋਏਗਾ, ਕਿਉਂਕਿ ਜੇ ਤਪ ਸਥਾਨ ਸੀ, ਹੁਣ ਤਾਂ ਚਲੋ ਉੱਥੇ ਸੰਗਤ ਜਾਂਦੀ ਹੈ, ਉਹ ਬਿਲਕੁਲ ਸ਼ਾਂਤਮਈ ਸੀ।
ਹੂੰ
ਉਹ ਕਿੱਦਾਂ ਮਹਿਸੂਸ ਹੁੰਦਾ, ਕਦੇ ਮਹਿਸੂਸ ਹੋਇਆ ਵੀ ਹਾਂ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਕਿਸੇ ਸਮੇਂ? ਜਾਂ ਕਈ ਤੱਕ ਲੋਕ ਇਹ ਵੀ ਕਹਿੰਦੇ ਵੀ ਅੱਜ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਹੈਗੇ ਨੇ?
ਦੇਖੋ, ਇਹ ਤਾਂ ਬੜਾ ਨਾ ਡੀਪ ਸਵਾਲ ਹੈ। ਮੇਰੀ ਉਦੋਂ ਤਾਂ ਇੰਨੀ ਸਮਝ ਵੀ ਨਹੀਂ ਸੀ ਤੇ ਪਰ ਉਹ ਜਗ੍ਹਾ ਜ਼ਰੂਰ ਸ਼ਾਂਤ ਹੈ, ਉੱਥੇ ਜਾ ਕੇ ਜ਼ਰੂਰ ਤੁਹਾਨੂੰ ਸ਼ਾਂਤੀ ਫੀਲ ਹੁੰਦੀ ਹੈ।
ਹੂੰ ਹੂੰ
ਪਰ ਕਿਤੇ ਕਿਤੇ ਮੈਨੂੰ ਉਦੋਂ, ਜੇ ਤੁਸੀਂ ਉਦੋਂ ਦਾ ਵਿਚਾਰ ਪੁੱਛੋ, ਤਾਂ ਮੈਨੂੰ ਐਂ ਵੀ ਲੱਗਦਾ ਸੀਗਾ ਕਿ ਇਹ ਜਗ੍ਹਾ ਨੂੰ ਅਸੀਂ, ਮੈਂ ਇੱਕ ਵਾਰੀ, ਚਲੋ ਮੈਂ ਬਹੁਤ ਸੱਚੀ ਗੱਲ ਹੈ ਕਿ ਮੈਂ ਪਹਿਲੀ ਵਾਰੀ ਮੈਂ ਧਾਰਮਿਕ ਆਸਥਾ ਨਾਲ ਗਿਆ ਸੀ ਪਹਿਲੇ ਸਾਲ 2010 ਦੇ ਵਿੱਚ।
ਸੱਚੀ ਗੱਲ, ਕੋਈ ਲੋ। ਹੂੰ
ਉਸ ਤੋਂ ਬਾਅਦ ਮੈਂ ਕਦੀ ਧਾਰਮਿਕ ਆਸਥਾ ਲੈ ਕੇ ਨਹੀਂ ਗਿਆ ਉਸ ਜਗ੍ਹਾ ਤੇ, ਕਿਉਂਕਿ ਫਿਰ ਮੈਂ ਕਿਤੋਂ ਉੱਥੇ ਹੀ ਕਿਤਾਬ 'ਚੋਂ ਪੜ੍ਹਿਆ, ਗੁਰੂ ਗੋਬਿੰਦ ਸਿੰਘ ਨੇ ਕਿਤੇ ਹੁਕਮ ਕੀਤਾ ਕਿ ਮੇਰੀ ਭਗਤੀ ਨਹੀਂ ਕਰਨੀ, ਜੇ ਭਗਤੀ ਕਰੋਗੇ ਤੇ ਪਾਪ ਦੇ ਭਾਗੀ ਹੋਵੋਗੇ।
ਪਾਪ ਦੇ
ਤੇ ਉਹ ਦਿਨ ਤੋਂ ਬਾਅਦ,
ਉਹ ਗੁਰੂ ਸਾਹਿਬ ਕਹਿੰਦੇ ਵੀ ਇਹ ਜਿਹੜਾ ਮੇਰਾ ਨਾਂ ਲਏਗਾ ਉਹ ਨਰਕਾਂ ਦੇ ਵਿੱਚ ਜਾਏਗਾ, ਕਿਉਂਕਿ ਅਕਾਲ ਪੁਰਖ ਦਾ ਨਾਮ ਲਓ।
ਹਾਂਜੀ, ਨਰਕਾਂ ਦੇ ਵਿੱਚ ਜਾਏਗਾ ਫਿਰ। ਬਿਲਕੁਲ। ਤੇ ਉਹ ਦਿਨ ਤੋਂ ਬਾਅਦ ਫਿਰ ਮੈਂ ਨਾ ਸ਼ਾਇਦ ਉਸ ਜਗ੍ਹਾ ਨੂੰ ਉਸ ਨਜ਼ਰੀਏ ਤੋਂ ਕਦੇ ਦੇਖਿਆ ਹੀ ਨਹੀਂ।
ਹੂੰ
ਤੇ ਮੈਂ ਫਿਰ ਮੇਰੀ ਫਿਰ ਕਰਮ ਭੂਮੀ ਬਣ ਗਈ, ਫਿਰ ਮੈਂ ਕੰਮ ਦੇ ਲਈ ਜਾਂਦਾ ਹੁੰਦਾ ਸੀਗਾ।
ਹੂੰ ਹੂੰ
ਪਰ ਜਿਹੜੀ ਗੱਲ ਹੈ ਕਿ ਉੱਥੇ ਸ਼ਾਂਤੀ ਬਿਲਕੁਲ ਹੈਗੀ ਆ, ਤੇ ਮੈਂ ਬਹੁਤਾ ਇਸ ਚੀਜ਼ ਦਾ ਪਰਸਨਲੀ ਹਿਮਾਇਤੀ ਨਹੀਂ ਕਿ ਜਿਹੜੀਆਂ ਧਾਰਮਿਕ ਜਗ੍ਹਾਵਾਂ ਨੇ ਬਹੁਤ ਦੂਰ ਦੁਰਾਡੇ ਬਣੀਆਂ ਨੇ, ਜਿੱਥੇ ਰੱਬ ਨੇ ਜਾ ਕੇ ਆਪ ਭਗਤੀ ਕੀਤੀ ਹੈ, ਅਸੀਂ ਜਾ ਕੇ ਉੱਥੇ ਮਤਲਬ ਉਸ ਜਗ੍ਹਾ ਨੂੰ ਡਿਸਟਰਬ ਕਰਦੇ ਹਾਂ।
ਹੂੰ ਹੂੰ ਹੂੰ
ਡਿਸਟਰਬ ਇਨ ਟਰਮਸ ਆਫ ਕਿ ਆਪਾਂ ਉੱਥੇ ਲੋਕੀ ਹੁਣ ਸਾਡੇ ਵਾਲੇ ਜਾਂਦੇ ਨੇ, ਮੈਂ ਦੱਸਿਆ ਨਾ ਕਿ ਆਪਾਂ ਇੱਥੇ ਵੀ ਆ ਜਾਣਾ, ਦੇਖਿਓ ਹੌਲੀ ਹੌਲੀ ਸਾਡੇ ਵਾਲੇ 'ਚ ਇਨਵਾਇਰਮੈਂਟ ਬਿਹੇਵੀਅਰ ਦੀ ਕਮੀ ਹੈ। ਤੇ ਜਦੋਂ ਅਸੀਂ ਜਾਂਦੇ ਹਾਂ, ਨਹੀਂ ਰੱਖਦੇ, ਅਸੀਂ ਬਰਸਾਤੀਆਂ ਲੈ ਕੇ ਜਾਂਦੇ ਹਾਂ।
ਐਨਵਾਇਰਮੈਂਟ ਦਾ ਧਿਆਨ ਨਹੀਂ ਰੱਖਦੇ।
ਉੱਥੇ ਮੈਨੂੰ ਐਸੇ ਐਸੇ ਲੋਕ ਮਿਲੇ, ਖਾਸ ਤੌਰ ਤੇ ਜਿਹੜੇ ਨੌਜਵਾਨ ਨੇ, ਤੇ ਜਿਨ੍ਹਾਂ ਦੀ ਸੋਚ ਕੋਈ ਬਹੁਤੀ ਵਧੀਆ ਨਹੀਂ ਲੋਕਲ ਲੋਕਾਂ ਨੂੰ ਲੈ ਕੇ ਜਾਂ ਉਸ ਜਗ੍ਹਾ ਦੇ ਲਈ ਆਸਥਾ ਨਹੀਂ। ਉਹ ਸਿਰਫ ਇੱਕ ਨਾ ਇੱਕ ਉਹ ਸਪੌਟ ਬਣਿਆ ਹੋਇਆ ਸੀਗਾ ਜਿੱਥੇ ਲੋਕ ਸਿਰਫ ਆਪਦਾ ਇੱਕ ਪਿਕਨਿਕ ਸਪੌਟ ਦੀ ਤਰ੍ਹਾਂ ਜਾ ਰਹੇ ਸੀਗੇ।
ਹੂੰ
ਇੱਕ ਇਹ ਚੀਜ਼ ਦੇਖੀ। ਦੂਸਰਾ, ਜਦੋਂ ਮੈਨੂੰ ਖੈਰ ਉਹ ਜਗ੍ਹਾ ਜਦੋਂ ਲੋਕ ਨਹੀਂ ਹੁੰਦੇ ਸੀ ਨਾ, ਉਦੋਂ ਜ਼ਿਆਦਾ ਸੋਹਣੀ ਤੇ ਜ਼ਿਆਦਾ ਚੰਗੀ ਲੱਗਦੀ।
ਉਦੋਂ ਜ਼ਿਆਦਾ ਸੋਹਣੀ ਲੱਗਦੀ, ਚੰਗੀ ਲੱਗਦੀ।
ਤੇ ਮੈਨੂੰ ਲੱਗਦਾ ਕਿ ਲੋਕ ਜਿਹੜੇ ਨੇ ਇੱਕ ਤਰ੍ਹਾਂ ਦਾ ਨਾ, ਮੈਨੂੰ ਮੈਂ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਉਸ ਜਗ੍ਹਾ ਦੇ ਲਈ ਕੈਂਸਰ ਦੇ ਜਿਹੜੇ ਸੈੱਲ ਹੁੰਦੇ ਨਾ, ਉਹਦੇ ਵਾਂਗੂ ਹੋ ਜਾਂਦੇ ਆ। ਤੇ ਹੁਣ ਉੱਥੇ ਰੋਡ ਬਣਾਉਣ ਦਾ ਚੱਲ ਰਿਹਾ ਸੀ ਕਿ ਉੱਥੇ ਤੱਕ ਰੋਡ ਪਹੁੰਚਾਈ ਜਾਵੇ ਉੱਪਰ ਗੋਬਿੰਦ ਧਾਮ ਤੱਕ, ਤੇ ਮੈਂ ਉਹਦੇ ਵੀ ਬਹੁਤ ਅਗੇਂਸਟ ਹਾਂ।
ਰੋਡ ਤੱਕ ਜਾਈ। ਮਤਲਬ ਤੁਸੀਂ ਕਹਿ ਰਹੇ ਹੋ ਉਹਦੀ ਓਰੀਜਨਲ ਬਿਊਟੀ ਮਰ ਸਕਦੀ ਹੈ, ਕਿਉਂਕਿ ਉੱਥੇ ਉਹ ਵੀ ਕਿਹਾ ਵੀ ਰੋਪਵੇ ਵੀ ਨਵਾਂ ਸ਼ੁਰੂ, ਰੋਪਵੇ ਨਹੀਂ ਲੋੜ,
ਬਿਲਕੁਲ। ਰੋਪ ਵੇ ਵੀ, ਹਾਂ, ਉਹ ਇਹ ਲੋੜ ਨਹੀਂ ਇਹ ਚੀਜ਼ਾਂ ਨੂੰ ਡਿਸਟਰਬ ਕਰਨ ਦੀ ਲੋੜ ਨਹੀਂ। ਤੁਸੀਂ ਜਾਓ, ਤੁਹਾਡੇ ਸਰੀਰ 'ਚ ਸਮਰੱਥਾ ਹੈਗੀ ਹੈ, ਜਿੰਨੇ ਚਿਰ ਤੁਸੀਂ ਜਾ ਸਕਦੇ ਹੋ। ਉਹ ਕਨਸੈਪਟ ਹੀ ਹੋਰ ਆ ਨਾ।
ਨੇਚਰ ਨੂੰ ਡਿਸਟਰਬ ਕਰ ਰਹੇ ਹੋ।
ਹਾਂ, ਤੁਸੀਂ ਨੇਚਰ ਇੰਜੋਏ ਕਰੋ, ਕੁਦਰਤ ਦੇ ਵਿੱਚ ਤਾਂ ਰੱਬ ਵਸਦਾ ਹੈ ਨਾ ਜੀ। ਜੇ ਗੁਰਦੁਆਰਾ ਸਾਹਿਬ 'ਚ ਕਿਤੇ ਬਹਿਣਾ ਤਾਂ ਉਹ ਤਾਂ ਆਪਣੇ ਪਿੰਡਾਂ 'ਚ ਵੀ ਹੈਗੇ ਨੇ। ਗੁਰੂ ਗ੍ਰੰਥ ਸਾਹਿਬ ਉਹੀ ਤੁਹਾਡੇ ਘਰ 'ਚ ਪਿਆ ਜਾਂ ਉਹੀ ਗੁਰਦੁਆਰਾ ਸਾਹਿਬ 'ਚ ਪਿਆ, ਤੇ ਉਹੀ ਗੁਰੂ ਗ੍ਰੰਥ ਸਾਹਿਬ ਉੱਥੇ ਨੇ।
ਤੇ ਜਿਹੜਾ ਅਸੀਂ ਉੱਥੇ ਤੱਕ ਵਿਊ ਲਈ ਜਾਣਾ ਜਾਂ ਉਹ ਜਗ੍ਹਾ ਦੀ ਸ਼ਰਧਾ ਲਈ ਜਾਣਾ, ਇਹ ਸ਼ਾਇਦ ਮੇਰੇ ਹਿਸਾਬ ਨਾਲ ਇਹਦੇ 'ਚ ਜਿਹੜਾ ਉਹ ਸਰੀਰਕ ਜਿਹੜਾ ਉੱਦਮ ਹੈ ਨਾ, ਉਹ ਮਾਈਨਸ ਨਾ ਕੀਤਾ ਜਾਵੇ, ਉਹਨੂੰ ਰੱਖਿਆ ਜਾਵੇ ਉੱਦਾਂ।
ਉਹ ਮਾਈਨਸ ਨਹੀਂ, ਕਿਉਂਕਿ ਇੱਕ ਸ਼ਰਧਾ ਹੁੰਦੀ ਹੈ, ਜਦੋਂ ਬੰਦਾ ਜਾਂਦਾ ਨਾ ਵੀ 17-18 ਕਿਲੋਮੀਟਰ ਦੀ ਚੜ੍ਹਾਈ ਹੈ, ਤਾਂ ਉਹ ਵਾਹਿਗੁਰੂ ਵਾਹਿਗੁਰੂ ਕਰਦਾ ਜਾਂਦਾ, ਸਿਮਰਨ ਕਰਦਾ ਜਾਂਦਾ।
ਬਿਲਕੁਲ ਬਿਲਕੁਲ
ਉਹਦੇ ਮਨ 'ਚ ਇੱਕ ਹੁੰਦਾ ਵੀ ਮੈਂ ਉੱਪਰ ਤੱਕ ਪਹੁੰਚਣਾ। ਸਾਡੇ ਜਦੋਂ ਮੈਂ ਗਿਆ ਸੀ, ਮੇਰੇ ਨਾਲ ਕਿੰਨੇ ਬਜ਼ੁਰਗ ਸੀ, ਤੇ ਬਜ਼ੁਰਗ ਸਾਡੇ ਤੋਂ ਜ਼ਿਆਦਾ ਐਕਟਿਵ ਸੀ।
ਬਿਲਕੁਲ ਜ਼ਿਆਦਾ, ਹਾਂ, 90-90 ਸਾਲ ਦੀਆਂ ਬੀਬੀਆਂ, 90-90 ਸਾਲ ਦੇ ਬਜ਼ੁਰਗ।
ਕਿਉਂ? ਕਿਉਂਕਿ ਉਹ ਵੈਸੇ ਉਹਨਾਂ ਨੂੰ ਚੱਲਣ 'ਚ ਬੜੀ ਦਿੱਕਤ ਹੋਏਗੀ, ਗੋਡੇ ਦਰਦ ਹੋਣਗੇ, ਪਰ ਉਹਨਾਂ ਦੇ ਅੰਦਰ ਇੱਕ ਸਿਮਰਨ ਚੱਲਦਾ ਹੁੰਦਾ ਸੀ, ਉਹਨਾਂ ਦੇ ਅੰਦਰ ਇੱਕ ਅਵਸਥਾ ਹੁੰਦੀ ਸੀ ਵੀ ਉੱਪਰ ਤੱਕ ਅਸੀਂ ਜਾਣਾ ਹੈ, ਤੇ ਉਹ ਪ੍ਰੋਪਰਲੀ ਜਿਵੇਂ ਬਿਨਾਂ ਥੱਕੇ ਜਾਂਦੇ ਹੁੰਦੇ ਸੀ।
ਬਿਲਕੁਲ। ਤੁਸੀਂ ਇੱਕ ਚੀਜ਼ ਹੋਰ ਦੇਖਿਓ, ਜਿਹੜੇ ਵੀ ਇਹ ਧਾਰਮਿਕ ਸਥਾਨਾਂ ਦੇ ਉੱਪਰ ਖਾਸ ਤੌਰ ਤੇ ਜਿਵੇਂ ਇਦਾਂ ਦੀ ਹਾਈਕਿੰਗ ਵਾਲੀਆਂ, ਜਿਵੇਂ ਮਾਤਾ ਵੈਸ਼ਨੋ ਦੇਵੀ ਹੈ ਜਾਂ ਕੋਈ ਹੋਰ, ਜਦੋਂ ਉੱਥੇ ਬਜ਼ੁਰਗ ਜਾਂਦੇ ਨੇ ਜਾਂ ਪਹਿਲਾਂ ਕੇਦਾਰਨਾਥ ਜਾਂਦੇ ਸੀਗੇ, ਉਹ ਇੱਕ ਤਰ੍ਹਾਂ ਨਾਲ ਤੁਹਾਡੇ ਜੀਵਨ ਦਾ ਕਹਿ ਲਓ ਸਾਰਾਂਸ਼ ਹੈ ਕਿ ਤੁਸੀਂ ਔਕੜ ਦੇ ਵਿੱਚ ਵੀ ਰੱਬ ਦਾ ਸਿਮਰਨ ਕਿੱਦਾਂ ਕਰਦੇ ਹੋ ਤੇ ਤੁਸੀਂ ਮੰਜ਼ਿਲ ਤੇ ਕਿਵੇਂ ਫੋਕਸ ਰੱਖਦੇ ਹੋ।
ਹੂੰ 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 ਕਿਵੇਂ ਫੋਕਸ ਰੱਖਦੇ?
ਤੇ ਉਹ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਤਾਂ ਪਹੁੰਚਣਾ ਹੈ, ਉਸ ਤੋਂ ਬਾਅਦ ਵਾਪਸ ਵੀ ਆਉਣਾ, ਠੀਕ ਹੈ ਨਾ।
ਇੱਕ ਪਹੁੰਚਣਾ, ਵਾਪਸ ਵੀ।
ਤੇ ਇੱਕ ਚੀਜ਼ ਦੀ ਅਚੀਵਮੈਂਟ ਕਰਕੇ ਉਸ ਜਗ੍ਹਾ ਨੂੰ ਉੱਥੇ ਕੁਝ ਟਾਈਮ ਸਪੈਂਡ ਕਰਕੇ ਤੁਸੀਂ ਵਾਪਸ ਆਏ ਹੋ, ਫਿਰ ਉਹ ਜਿਹੜਾ ਤੁਹਾਡੇ ਅੰਦਰ ਕੌਨਫੀਡੈਂਸ ਬੂਸਟ ਹੁੰਦਾ, ਤੁਸੀਂ ਇੰਨਾ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹੋ, ਇੰਨਾ ਜ਼ੋਰ ਲਾਉਂਦੇ ਹੋ, ਤੁਹਾਡੇ ਸਰੀਰ ਦੇ ਕਈ ਅੰਗ ਜਿਹੜੇ ਨੇ ਜਾ ਕੇ ਉੱਥੇ ਦਰੁਸਤ ਹੋ ਜਾਂਦੇ ਨੇ।
ਹੂੰ ਹੂੰ ਹੂੰ
ਕਈ ਬੰਦੇ ਤਾਂ ਜਿਹੜੇ ਆਸ ਉਮੀਦ ਟੁੱਟੀ ਹੁੰਦੀ ਆ, ਉੱਥੋਂ ਉਮੀਦਵਾਨ ਹੋ ਕੇ ਵਾਪਸ ਆਉਂਦੇ, ਹੈ ਨਾ।
ਵਾਪਸ ਆਉਂਦੇ, ਬਿਲਕੁਲ ਸਹੀ ਗੱਲ।
ਉਹ ਇੱਕ ਉਹ ਕਨਸੈਪਟ ਆ, ਉਹ ਇਕੱਲਾ ਹੋਆ। ਸਾਡੇ ਸਿੱਖ ਇਤਿਹਾਸ 'ਚ ਤਾਂ ਹੈ ਹੀ ਨਹੀਂ ਕਿਤੇ ਵੀ ਕਿ ਤੁਸੀਂ ਜਾ ਕੇ ਕਿਤੇ ਕੋਈ ਇੱਦਾਂ ਦਾ ਕੋਈ ਕਰਮਕਾਂਡ ਕਰਨਾ ਹੈ ਕਿ ਜਾ ਕੇ ਇੱਕ ਜਗ੍ਹਾ ਬਹਿ ਕੇ ਮੱਥਾ ਟੇਕਣਾ, ਉਹ ਕੋਈ ਸਾਡੇ ਹੈ ਕਿਤੇ ਇੱਦਾਂ ਦਾ?
ਹੂੰ
ਸਾਡੇ ਤਾਂ ਕਿਤਾਬ ਪੜ੍ਹਨ ਨੂੰ ਤਰਜੀਹ ਦਿੱਤੀ ਗਈ ਹੈ, ਗਿਆਨ ਨੂੰ।
ਉਹ ਤਾਂ ਗੁਰਬਾਣੀ ਕਹਿੰਦੀ ਹੈ ਵੀ ਜੋ ਹੈ ਤੇਰੇ ਅੰਦਰ,
ਬਿਲਕੁਲ, ਹੈ ਨਾ ਜੀ, ਜੋ ਪਿੰਡੇ ਸੋ ਬ੍ਰਹਮੰਡੇ।
ਹੂੰ ਜੋ ਖੋਜੇ ਸੋ ਪਾਵੇ।
ਤੇ ਉਹ ਅਸੀਂ ਬਿਲਕੁਲ, ਤੇ ਅਸੀਂ ਹੁਣ ਸੋਚੋ ਜੀ, ਜਿਹੜਾ ਜਾਓ ਜੀ ਸਦਕੇ ਆ ਸਾਰੇ, ਆਪਾਂ ਕਿ ਸਾਰੇ ਗੁਰੂ ਧਾਮਾਂ ਦੀ ਮੈਂ ਕਹਿੰਦਾ ਕਿ ਜਾ ਸਕਦੇ ਹੋ, ਤੁਹਾਨੂੰ ਮਨ ਕਰੇ ਜਾਓ, ਪਰ ਜਿਹੜੀ ਉਹਦੀ ਨੈਚੁਰਲ ਬਿਊਟੀ ਹੈ ਨਾ, ਤੇ ਉਹ ਪਹਿਲੀ ਪਾਤਸ਼ਾਹੀ ਦੇ ਕਹਿਣ ਵਾਂਗੂ ਕਿ ਜਿਹੜਾ ਆਪਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਉਹ ਸਾਡੇ ਤਾਂ ਅਸੀਂ ਇੱਥੇ ਇੰਜੋਏ ਨਹੀਂ ਕਰਦੇ, ਪਰ ਅਸੀਂ ਖੈਰ ਇਹਨਾਂ ਯਾਤਰਾਵਾਂ ਤੇ ਜਾਂਦੇ ਜਾਂਦੇ ਤਾਂ ਉਹ ਇੰਜੋਏ ਕਰੀਏ।
ਹੂੰ ਮਾਤਾ ਧਰਤ ਲੋਕੀ ਐਨਵਾਇਰਮੈਂਟ ਨੂੰ ਵੀ ਖਰਾਬ ਕਰਦੇ ਆ ਉੱਥੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੁਣ ਦੇਖੋ, ਹੁਣ ਅਸੀਂ ਜਿਹੜਾ ਲਾਈਫ ਸਟਾਈਲ ਆਪਣੇ ਇੱਥੇ ਕੈਰੀ ਕਰਦੇ ਹਾਂ ਨਾ, ਇਹ ਅਸੀਂ ਨਾਲ ਉੱਥੇ ਲੈ ਜਾਂਦੇ ਹਾਂ।
ਲੈ ਜਾਂਦੇ।